ਮੇਰਾ ਧਰਮਿੰਦਰ ਸਿੰਘ ਦੁੱਲਟ, ਬੀਜੇਪੀ ਜ਼ਿਲ੍ਹਾ ਪ੍ਰਧਾਨ ਸੰਗਰੂਰ 1। ਜਿਵੇਂ ਕਿ ਹੁਣ ਆਪਾਂ ਦੇਖ ਹੀ ਰਹੇ ਹਾਂ ਵੀ ਚੋਣ ਮੈਦਾਨ ਭਖ ਚੁੱਕਿਆ, ਸਾਰੀਆਂ ਪਾਰਟੀਆਂ ਨੇ ਆਪਣੇ ਕੈਂਡੀਡੇਟ ਮੈਦਾਨ ਵਿੱਚ ਉਤਾਰ ਦਿੱਤੇ ਨੇ। ਜੇ ਆਪਾਂ ਨਜ਼ਰ ਮਾਰਦੇ ਹਾਂ, ਅੱਖਾਂ ਬੰਦ ਕਰਕੇ ਆਪਦੇ ਦਿਲ ਤੇ ਹੱਥ ਰੱਖ ਕੇ ਵੇਖੀਏ ਤਾਂ ਇੱਕੋ ਤਸਵੀਰ, ਇੱਕੋ ਨਾਂ ਸਾਰਿਆਂ ਦੇ ਸਾਹਮਣੇ ਆਊਗਾ, ਸ਼੍ਰੀ ਅਰਵਿੰਦ ਖੰਨਾ ਜੀ ਦਾ। ਕਿਉਂਕਿ ਅਰਵਿੰਦ ਖੰਨਾ ਜੀ ਬੜੇ ਲੰਬੇ ਸਮੇਂ ਤੋਂ ਸੰਗਰੂਰ ਲੋਕ ਸਭਾ ਦੇ ਵਿੱਚ ਆਪਣੀ ਸੇਵਾ ਕਰ ਰਹੇ ਨੇ। ਇਹ ਰਾਜਨੀਤੀ ਦੇ ਨਾਲ ਨਾਲ ਇੱਕ ਸਮਾਜ ਸੇਵੀ ਵੀ ਨੇ, ਕਿਉਂਕਿ ਇਹ ਵੱਖੋ ਵੱਖ ਪਿੰਡਾਂ 'ਚ ਡਾਕਟਰਾਂ ਦੀਆਂ ਟੀਮਾਂ ਇਹਨਾਂ ਦੀਆਂ ਜਾਂਦੀਆਂ ਨੇ, ਫ੍ਰੀ ਇਲਾਜ, ਫ੍ਰੀ ਦਵਾਈਆਂ ਲੋਕਾਂ ਨੂੰ ਦੇ ਰਹੇ ਨੇ। ਤੇ ਇੱਕ ਭੈਣਾਂ ਦੀ ਉਮੀਦ ਨਾਂ ਦੀ ਮਹਿਲਾ ਵਿੰਗ ਵੀ ਤਿਆਰ ਆ, ਜਿਹੜੇ ਪਿੰਡਾਂ 'ਚ ਜਾ ਜਾ ਕੇ ਲੋੜਵੰਦ ਭੈਣਾਂ ਦੇ ਗਰੁੱਪ ਬਣਾਉਂਦੇ ਨੇ ਤੇ ਉਹਨਾਂ ਦੀ ਵੀ ਘਰ ਦੇ ਚੁੱਲ੍ਹੇ ਚੌਂਕੇ ਚਲਾਉਣ ਦੇ ਵਿੱਚ ਰੋਜ਼ਗਾਰ ਮੁਹੱਈਆ ਕਰਾ ਕੇ ਮਦਦ ਕਰਦੇ ਨੇ। ਹੋਰ ਕੋਈ ਵੀ ਕੈਂਡੀਡੇਟ ਇਹਨਾਂ ਦੇ ਮੁਕਾਬਲੇ ਵਿੱਚ ਨਹੀਂ ਤੇ ਮੈਨੂੰ ਪੂਰੀ ਉਮੀਦ ਆ, ਸਾਰੇ ਸੰਗਰੂਰ ਲੋਕ ਸਭਾ ਹਲਕਾ ਨਿਵਾਸੀ ਨੇ, ਉਹਨਾਂ ਨੂੰ ਅਪੀਲ ਵੀ ਕਰਦਾ, ਬੇਨਤੀ ਵੀ ਕਰਦਾ ਵੀ ਸਾਰੇ ਅਰਵਿੰਦ ਖੰਨਾ ਜੀ ਦਾ ਸਾਥ ਦੇਣਗੇ ਤੇ ਬਹੁਤ ਵੱਡੀ ਜਿੱਤ ਨਾਲ ਲੋਕ ਸਭਾ ਸੰਗਰੂਰ ਸੀਟ ਨੂੰ ਜਿਤਾ ਕੇ ਸੈਂਟਰ 'ਚ ਬਣਨ ਜਾ ਰਹੀ ਜੋ ਸਰਕਾਰ ਆ ਸਾਡੀ ਮੋਦੀ ਜੀ, ਉਹਦੇ ਵਿੱਚ ਹਿੱਸਾ ਪਾਉਣਗੇ, ਸੂਬੇ ਦਾ ਵਿਕਾਸ ਤੇ ਸਾਡੇ ਹਲਕੇ ਦਾ ਵਿਕਾਸ ਕਰਾਉਣਗੇ।